ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਦਾਲ ਖਿਚੜੀ ਤੇ ਦਾਲ ਖਿਚੜੀ ਦੀ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਨਾਲ ਹੀ ਨਾਲ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਚਲੋ ਰੈਸਿਪੀ ਸਟਾਰਟ ਕਰਦੇ ਹਾਂ।
ਦਾਲ ਖਿਚੜੀ ਬਣਾਉਣ ਵਾਸਤੇ ਇੱਥੇ ਮੈਂ ਪੌਣੀ ਕਟੋਰੀ ਮੂੰਗੀ ਮਸਰਾਂ ਦੀ ਦਾਲ ਲੈ ਲਿੱਤੀ ਹੈ, ਧੋਤੀ ਮੂੰਗੀ ਦੀ ਦਾਲ ਤੇ ਧੋਤੇ ਮਸਰ ਦੀ ਦਾਲ। ਕੁਆਂਟੀਟੀ ਆਪਾਂ ਦਾਲ ਦੀ ਜ਼ਿਆਦਾ ਰੱਖਣੀ ਹੈ, ਚਾਵਲ ਦੀ ਘੱਟ ਰੱਖਣੀ ਹੈ। ਮੈਂ ਪੌਣੀ ਕਟੋਰੀ ਦਾਲ ਲਈ ਹੈ ਤੇ ਉੱਪਰੋਂ ਜਿੰਨਾ ਹਿੱਸਾ ਕੌਲੀ ਦਾ ਚੌਥਾ ਹਿੱਸਾ ਬਚਿਆ ਉਹ ਆਪਾਂ ਚਾਵਲ ਦਾ ਲੈ ਲਾਂਗੇ। ਤੇ ਦੇਖੋ, ਪੌਣੀ ਕਟੋਰੀ ਦਾਲ ਤੇ ਕੌਲੀ ਦਾ ਚੌਥਾ ਹਿੱਸਾ ਚਾਵਲ ਦਾ, ਮਤਲਬ ਕਿ ਟੋਟਲ ਇੱਕ ਕਟੋਰੀ ਆਪਾਂ ਦਾਲ ਤੇ ਚਾਵਲ ਲਏ ਨੇ। ਆਪਾਂ ਇੱਥੇ ਦਾਲ ਦੀ ਮਾਤਰਾ ਜ਼ਿਆਦਾ ਰੱਖਣੀ ਹੈ, ਚਾਵਲ ਦੀ ਮਾਤਰਾ ਘੱਟ ਰੱਖਣੀ ਹੈ। ਤੇ ਚਾਵਲ ਤੁਸੀਂ ਟੋਟਾ ਜਾਂ ਬਾਸਮਤੀ ਕੋਈ ਵੀ ਲੈ ਸਕਦੇ ਹੋ। ਤੇ ਹੁਣ ਮੈਂ ਇੱਕ ਬਾਉਲ ਦੇ ਵਿੱਚ ਇਹ ਤਿੰਨੋਂ ਚੀਜ਼ਾਂ ਪਾ ਦਿੱਤੀਆਂ ਨੇ, ਮੂੰਗੀ ਦੀ ਦਾਲ, ਮਸਰ ਦੀ ਦਾਲ ਤੇ ਚਾਵਲ। ਤੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ। ਦਾਲ ਚਾਵਲ ਦੇ ਵਿੱਚ ਕਾਫੀ ਜ਼ਿਆਦਾ ਸਟਾਰਚ ਹੁੰਦਾ ਹੈ, ਇਸ ਲਈ ਆਪਾਂ 3-4 ਵਾਰੀ ਇਸ ਨੂੰ ਚੰਗੀ ਤਰ੍ਹਾਂ ਧੋ ਲੈਣਾ ਹੈ। ਇਹ ਦੇਖੋ, ਜਿਵੇਂ ਜਿਵੇਂ ਆਪਾਂ ਇਸ ਨੂੰ ਮਲ ਰਹੇ ਹਾਂ, ਕਾਫੀ ਜ਼ਿਆਦਾ ਸਟਾਰਚ ਇਸ ਦੇ ਉੱਪਰ ਆ ਰਿਹਾ ਹੈ। ਤੇ ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਧੋ ਲੈਣਾ ਹੈ। ਉੱਥੇ ਮੈਂ ਦੇਖੋ ਤਿੰਨੋਂ ਹੀ ਚੀਜ਼ਾਂ ਚੰਗੀ ਤਰ੍ਹਾਂ ਧੋ ਲਿੱਤੀਆਂ ਨੇ। ਤੇ ਹੁਣ ਜਿਹੜੀ ਅੱਜ ਆਪਾਂ ਖਿਚੜੀ ਬਣਾਉਣੀ ਹੈ, ਉਹ ਆਪਾਂ ਪਤੀਲੇ ਜਾਂ ਕੜਾਹੀ 'ਚ ਨਹੀਂ ਬਣਾਉਣੀ, ਕੁੱਕਰ 'ਚ ਬਣਾ ਕੇ ਤਿਆਰ ਕਰਾਂਗੇ। ਕੁੱਕਰ ਦੇ ਵਿੱਚ ਮੈਂ ਹੁਣ ਇੱਕ ਕੜਛੀ ਦੇਸੀ ਘਿਓ ਦਾ ਲੈ ਲਿੱਤਾ ਹੈ। ਦੇਸੀ ਘਿਓ ਦੇ ਨਾਲ ਖਿਚੜੀ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਤੇ ਫਲੇਮ ਇੱਥੇ ਆਪਾਂ ਮੀਡੀਅਮ ਹੀ ਰੱਖਣੀ ਹੈ। ਤੇ ਮੀਡੀਅਮ ਫਲੇਮ ਤੇ ਰੱਖਦੇ ਹੋਏ ਦੇਸੀ ਘਿਓ ਦੇਖੋ ਹੁਣ ਚੰਗੀ ਤਰ੍ਹਾਂ ਗਰਮ ਹੋ ਚੁੱਕਾ ਹੈ। ਇਸ ਦੇ ਵਿੱਚ ਪਾ ਦਿੱਤਾ ਮੈਂ ਇੱਕ ਚਮਚ ਜੀਰਾ, ਚਮਚ ਦਾ ਚੌਥਾ ਹਿੱਸਾ ਹੀਂਗ ਦਾ। ਹੀਂਗ ਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਹੈ। ਤੇ ਤਕਰੀਬਨ ਅੱਧੇ ਤੋਂ 1 ਮਿੰਟ ਤੱਕ ਜੀਰੇ ਨੂੰ ਭੁੰਨ ਲੈਣਾ ਹੈ। ਤੇ ਦੇਖੋ ਜੀਰਾ ਇੱਥੇ ਚੰਗੀ ਤਰ੍ਹਾਂ ਭੁੰਨਿਆ ਗਿਆ। ਤੇ ਹੁਣ ਮੈਂ ਇੱਕ ਸਾਈਡ ਤੇ ਪਲੇਟ ਦੇ ਵਿੱਚ 2 ਪਿਆਜ਼ ਕੱਟ ਕੇ ਰੱਖੇ ਹੋਏ ਨੇ ਬਰੀਕ ਬਰੀਕ ਤੇ ਇੱਕ ਟਮਾਟਰ। ਤੇ ਜੀਰਾ ਭੁੰਨਿਆ ਗਿਆ, ਹੁਣ ਇਸ ਦੇ ਵਿੱਚ ਪਿਆਜ਼ ਪਾਵਾਂਗੇ। ਅੱਜ ਦੀ ਇਹ ਰੈਸਪੀ ਬਹੁਤ ਹੀ ਸੌਖੀ ਹੈ, ਬੜੀ ਹੀ ਸਿੰਪਲ ਹੈ। ਜੇ ਕਦੀ ਦਾਲ ਫੁਲਕਾ ਜਾਂ ਸਬਜ਼ੀ ਖਾਣ ਦਾ ਮਨ ਨਾ ਹੋਏ ਤਾਂ ਇਸ ਤਰੀਕੇ ਦੇ ਨਾਲ ਖਿਚੜੀ ਬਣਾ ਲੈਣਾ, ਇਹ ਬਹੁਤ ਹੀ ਘੱਟ ਟਾਈਮ ਦੇ ਵਿੱਚ ਬਣ ਜਾਂਦੀ ਹੈ। ਤੇ ਦੇਖੋ ਹੁਣ ਪਿਆਜ਼ਾਂ ਨੂੰ ਆਪਾਂ ਬਹੁਤ ਜ਼ਿਆਦਾ ਨਹੀਂ ਭੁੰਨਣਾ, ਸਿਰਫ 1 ਮਿੰਟ ਤੱਕ ਹੀ ਇਸੇ ਤਰ੍ਹਾਂ ਇਹਨੂੰ ਪਕਾਉਣਾ ਤੇ ਫਲੇਮ ਆਪਾਂ ਪੂਰੇ ਪ੍ਰੋਸੈਸ ਦੇ ਵਿੱਚ ਮੀਡੀਅਮ ਹੀ ਰੱਖਾਂਗੇ। ਤੇ ਤਕਰੀਬਨ ਇੱਥੇ ਪਿਆਜ਼ ਨੂੰ ਭੁੰਨਦੇ ਹੋਏ 1 ਮਿੰਟ ਹੋ ਗਿਆ ਹੋਇਆ, ਇਸ ਦਾ ਕਲਰ ਆਪਾਂ ਬਿਲਕੁਲ ਵੀ ਨਹੀਂ ਸੀ ਚੇਂਜ ਹੋਣ ਦੇਣਾ। ਤੇ 1 ਮਿੰਟ ਹੋ ਗਿਆ ਹੋਇਆ, ਹੁਣ ਇਸ ਦੇ ਵਿੱਚ ਮੈਂ ਪਾਵਾਂਗੀ ਜਿਹੜੇ ਟਮਾਟਰ ਕੱਟ ਕੇ ਰੱਖੇ ਹੋਏ ਨੇ। ਮੈਂ ਇੱਕ ਟਮਾਟਰ ਇੱਥੇ ਕੱਟ ਕੇ ਰੱਖਿਆ ਹੋਇਆ, ਉਹ ਵੀ ਪਾ ਲਾਂਗੇ ਇਸ ਦੇ ਵਿੱਚ। ਤੇ ਇੱਕ ਵਾਰੀ ਇਸ ਨੂੰ ਚੰਗੀ ਤਰ੍ਹਾਂ ਹਿਲਾ ਦਿੱਤਾ ਮੈਂ।
ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ 1 ਚਮਚ ਲਸਣ ਅਦਰਕ ਦੀ ਪੇਸਟ। ਇਹਦੇ ਨਾਲ ਵੀ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ, ਇਹਨੂੰ ਬਿਲਕੁਲ ਵੀ ਸਕਿਪ ਨਾ ਕਰਿਓ। ਤੁਸੀਂ ਚਾਹੋ ਤਾਂ ਬਰੀਕ ਬਰੀਕ ਕੱਟ ਕੇ ਵੀ ਇੱਥੇ ਲਸਣ ਅਦਰਕ ਪਾ ਸਕਦੇ ਹੋ। ਤੇ ਹੁਣ ਤਕਰੀਬਨ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਫਿਰ ਤੋਂ 1 ਮਿੰਟ ਲਈ ਭੁੰਨ ਲਿਆ। ਟਮਾਟਰਾਂ ਨੂੰ ਬਹੁਤ ਜ਼ਿਆਦਾ ਮੈਸ਼ ਨਹੀਂ ਕਰਨਾ ਆਪਾਂ। ਤੇ ਹੁਣ ਇਸ ਦੇ ਵਿੱਚ ਪਾ ਦਾਂਗੀ ਮੈਂ ਹਰੀਆਂ ਮਿਰਚਾਂ ਤੇ ਅੱਧੇ ਕੁ ਮਿੰਟ ਲਈ ਇਸ ਨੂੰ ਵੀ ਆਪਾਂ ਨਾਲ ਹੀ ਭੁੰਨ ਲਾਂਗੇ। ਦੇਖੋ, ਆਪਾਂ ਕਿਸੇ ਵੀ ਚੀਜ਼ ਨੂੰ ਚੰਗੀ ਤਰ੍ਹਾਂ ਮੈਸ਼ ਨਹੀਂ ਕੀਤਾ, ਬੜੀ ਥੋੜੀ ਥੋੜੀ ਦੇਰ ਹੀ ਇਹਨਾਂ ਚੀਜ਼ਾਂ ਨੂੰ ਭੁੰਨਿਆ। ਤੇ ਹੁਣ ਇਸ ਦੇ ਵਿੱਚ ਮੈਂ ਪਾ ਲਾਂਗੀ ਅੱਧਾ ਚਮਚ ਹਲਦੀ ਪਾਊਡਰ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਹੈ, ਤਕਰੀਬਨ 2 ਮਿੰਟ ਤੱਕ ਭੁੰਨ ਲਾਂਗੇ ਤਾਂ ਜੋ ਹਲਦੀ ਦਾ ਜਿਹੜਾ ਕੱਚਾਪਨ ਹੈ ਉਹ ਨਿਕਲ ਜਾਏ। ਤੇ ਦੇਖੋ, ਹਲਦੀ ਦਾ ਕੱਚਾਪਨ ਜਿਹੜਾ ਹੈਗਾ ਉਹ ਨਿਕਲ ਚੁੱਕਾ ਹੋਇਆ। ਤੇ ਹੁਣ ਇੱਕ ਸਾਈਡ ਤੇ ਜਿਹੜੇ ਆਪਾਂ ਦਾਲ ਚਾਵਲ ਧੋ ਕੇ ਰੱਖੇ ਹੋਏ ਨੇ, ਉਹ ਇਸ ਦੇ ਵਿੱਚ ਪਾ ਦਾਂਗੇ। ਤੇ ਦੇਖੋ, ਹੁਣ ਚੰਗੀ ਤਰ੍ਹਾਂ ਮਸਾਲਾ ਭੁੱਜ ਗਿਆ ਹੋਇਆ ਹੈ ਤੇ ਦਾਲ ਚਾਵਲ ਵੀ ਮੈਂ ਇਸ ਦੇ ਵਿੱਚ ਪਾ ਰਹੀ ਹਾਂ। ਤੇ ਦਾਲ ਚਾਵਲ ਇਸ ਦੇ ਵਿੱਚ ਪਾਉਣ ਤੋਂ ਬਾਅਦ ਇਸ ਨੂੰ ਮੀਡੀਅਮ ਫਲੇਮ ਦੇ ਉੱਪਰ ਹੀ ਆਪਾਂ 2 ਤੋਂ 3 ਮਿੰਟ ਤੱਕ ਭੁੰਨ ਲੈਣਾ। ਆਪਾਂ ਲਗਾਤਾਰ ਇਸ ਨੂੰ ਹਿਲਾਉਂਦੇ ਹੋਏ ਭੁੰਨ ਲੈਣਾ। ਤੇ ਦੇਖੋ, ਤਕਰੀਬਨ 2-3 ਮਿੰਟ ਲਈ ਮੈਂ ਇਹਨੂੰ ਇਸੇ ਤਰ੍ਹਾਂ ਹੀ ਭੁੰਨ ਰਹੀ ਹਾਂ। ਤੇ ਹੁਣ ਆਪਾਂ ਇੱਕ ਕਟੋਰੀ ਦਾਲ ਚਾਵਲ ਲਏ ਨੇ ਤੇ ਆਪਾਂ 3 ਗੁਣਾ ਪਾਣੀ ਪਾਣਾ ਇਸ ਦੇ ਵਿੱਚ। ਮਤਲਬ ਕਿ ਮੈਂ ਇੱਕ ਕਟੋਰੀ ਇੱਥੇ ਦਾਲ ਚਾਵਲ ਲਏ ਤੇ 3 ਕਟੋਰੀਆਂ ਮੈਂ ਇੱਥੇ ਪਾਣੀ ਦੀਆਂ ਪਾਈਆਂ ਨੇ। ਤੇ ਦੇਖੋ, ਹੁਣ ਇਸ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਮੈਂ ਇੱਕ ਵਾਰੀ। ਤੇ ਹੁਣ ਇਸ ਦੇ ਵਿੱਚ ਮੈਂ ਪਾਵਾਂਗੀ ਨਮਕ। ਤੇ ਨਮਕ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਲੈਣਾ। ਮੈਂ ਇੱਥੇ ਅੱਧਾ ਚਮਚ ਨਮਕ ਦਾ ਪਾ ਰਹੀ ਹਾਂ। ਤੇ ਮੈਂ ਅੱਧਾ ਚਮਚ ਦੇਖੋ ਨਮਕ ਦਾ ਪਾ ਦਿੱਤਾ ਹੈ। ਤੇ ਹੁਣ ਇਸ ਨੂੰ ਇੱਕ ਵਾਰੀ ਫਿਰ ਤੋਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਬਹੁਤ ਹੀ ਜ਼ਿਆਦਾ ਵਧੀਆ ਖਿਚੜੀ ਬਣ ਕੇ ਤਿਆਰ ਹੋਣੀ ਹੈ। ਤੇ ਦੇਖੋ, ਕਿੰਨਾ ਹੀ ਘੱਟ ਟਾਈਮ ਲੱਗਣਾ ਤੇ ਇਹ ਬਣ ਵੀ ਜਾਣੀ ਹੈ। ਤੇ ਹੁਣ ਆਪਾਂ ਕੁੱਕਰ ਦਾ ਢੱਕਣ ਲਗਾ ਕੇ ਮੀਡੀਅਮ ਫਲੇਮ ਦੇ ਉੱਪਰ ਹੀ 3 ਵਿਸਲ ਆਉਣ ਤੱਕ ਇਸ ਨੂੰ ਪਕਾਵਾਂਗੇ। ਤੇ ਜਦੋਂ ਤਕਰੀਬਨ 3 ਵਿਸਲ ਆ ਜਾਣਗੀਆਂ, ਸਟੀਮ ਆਪਣੇ ਆਪ ਖਤਮ ਹੋ ਜਾਏਗੀ ਤੇ ਉਦੋਂ ਆਪਾਂ ਕੁੱਕਰ ਦਾ ਢੱਕਣ ਖੋਲ ਕੇ ਚੈੱਕ ਕਰਾਂਗੇ। ਤੇ ਦੇਖੋ, ਇੱਥੇ 3 ਵਿਸਲ ਆ ਚੁੱਕੀਆਂ ਨੇ ਤੇ ਸਟੀਮ ਵੀ ਜਿਹੜੀ ਹੈਗੀ ਉਹ ਖਤਮ ਹੋ ਚੁੱਕੀ ਹੋਈ ਹੈ। ਹੁਣ ਇਸ ਨੂੰ ਖੋਲ ਕੇ ਚੈੱਕ ਕਰਦੇ ਹਾਂ। ਤੇ ਦੇਖੋ, ਜਿਹੜੀ ਖਿਚੜੀ ਹੈਗੀ ਕਿੰਨੀ ਵਧੀਆ ਬਣ ਕੇ ਤਿਆਰ ਹੋ ਚੁੱਕੀ ਹੈ। ਜੇ ਤਾਂ ਤੁਸੀਂ ਇਸੇ ਤਰ੍ਹਾਂ ਦੀ ਗਾੜੀ ਗਾੜੀ ਖਿਚੜੀ ਖਾਣਾ ਚਾਹੁੰਦੇ ਹੋ ਤਾਂ ਇਹ ਬਿਲਕੁਲ ਪਰਫੈਕਟ ਹੈ, ਪਰ ਮੈਂ ਇੱਥੇ ਇੱਕ ਕਟੋਰੀ ਗਰਮ ਪਾਣੀ ਦਾ ਹੋਰ ਪਾਇਆ ਕਿਉਂਕਿ ਮੈਨੂੰ ਖਿਚੜੀ ਥੋੜੀ ਜਿਹੀ ਪਤਲੀ ਹੀ ਵਧੀਆ ਲੱਗਦੀ ਹੈ। ਪਾਣੀ ਇਹਦੇ ਵਿੱਚ ਮੈਂ ਗਰਮ ਪਾਇਆ, ਇਸ ਲਈ ਇਸ ਨੂੰ ਬਹੁਤ ਜ਼ਿਆਦਾ ਦੇਰ ਤੱਕ ਨਹੀਂ ਪਕਾਣਾ, ਸਿਰਫ 1-1.5 ਮਿੰਟ ਤੱਕ ਹੀ ਮੈਂ ਪਕਾਇਆ। ਤੇ ਫਸਟ ਕਲਾਸ ਦੇਖੋ, ਇੱਥੇ ਜਿਹੜੀ ਖਿਚੜੀ ਹੈਗੀ ਬਣ ਕੇ ਤਿਆਰ ਹੋ ਚੁੱਕੀ ਹੈ। ਇਹ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਜੇ ਹੋਰ ਪਤਲੀ ਖਿਚੜੀ ਖਾਣਾ ਚਾਹੁੰਦੇ ਹੋ ਤਾਂ ਹੋਰ ਪਾਣੀ ਪਾ ਸਕਦੇ ਹੋ। ਤੇ ਬਹੁਤ ਹੀ ਵਧੀਆ ਦੇਖੋ ਇੱਥੇ ਖਿਚੜੀ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਹੁਣ ਇਸ ਦੇ ਉੱਪਰ ਮੈਂ ਬਰੀਕ ਬਰੀਕ ਕੱਟਿਆ ਹੋਇਆ ਹਰਾ ਧਨੀਆ ਪਾ ਦਿੱਤਾ, ਜਿਹਦੇ ਨਾਲ ਕਿ ਫਲੇਵਰ ਹੋਰ ਜ਼ਿਆਦਾ ਵਧੀਆ ਆਏਗਾ।